ਹਾਂਜੀ ਸਰ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ ਚਾਵਲਾ ਜੀ।
ਆਪਾਂ ਕਿੱਥੇ ਰਹਿੰਦੇ ਸਰ?
ਰਾਹੋਂ ਰੋਡ, ਮਿਹਰਬਾਨ ਜੀ।
ਤੇ ਆਪਣੀ ਦੁਕਾਨ ਕਿੱਥੇ ਦੀ?
ਸਵੀਟ ਸ਼ਾਪ ਹੈ, ਨਾਲ ਫਾਸਟ ਫੂਡ ਹੈ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀਗੀ ਜੀ ਸੋਸ਼ਲ ਮੀਡੀਆ ਵਿੱਚ ਕਿ ਇੱਕ ਅ, ਮਨਚੂਰੀਅਨ ਵਿੱਚ ਕਾਕਰੋਚ ਮਿਲਦਾ, ਉਹ ਕੀ ਸੀ ਕਾਰਨ ਪੂਰਾ?
ਉਹ ਕੋਈ ਕਸਟਮਰ ਸਾਡੇ ਕੋਲ ਮਨਚੂਰੀਅਨ ਲਿਆ ਸੀ ਜੀ ਰਾਤ ਨੂੰ, ਤੇ ਉਹ ਮਨਚੂਰੀਅਨ ਇੱਕ ਘੰਟੇ ਬਾਅਦ ਲੈ ਕੇ ਆਇਆ ਜੀ, ਕਹਿੰਦਾ ਜੀ ਇਹਦੇ ਵਿੱਚ ਕੋਈ ਕੀੜਾ ਵਗੈਰਾ ਆ, ਤੇ ਸਾਨੂੰ ਦਿਖਾਉਣ ਲਈ ਲਿਆਇਆ ਸੀ। ਤੇ ਪੈਂਤੀ ਸਾਲ ਤੋਂ ਸਾਡੀ ਦੁਕਾਨ ਆ ਜੀ, ਸਾਫ ਸੁਥਰਾ ਅਸੀਂ ਕੰਮ ਕਰਦੇ ਹਾਂ, ਤੇ ਪੈਂਤੀ ਸਾਲਾਂ 'ਚ ਸਾਡੀ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਅੱਜ ਤੱਕ। ਤੇ ਉਹ ਰੱਬ ਜਾਣੇ ਬੇਮੌਸਮ ਚੱਲ ਰਿਹਾ ਹੁਣ, ਤੇ ਬਣਾਉਂਦੇ ਜਾਂ ਕਿੱਦਾਂ ਵੀ ਉਹ ਹੋ ਗਿਆ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਜਾਂ ਸਾਡੇ ਕੋਲ ਲੇਬਰ ਵਾਲੇ ਕੋਈ ਜਾਂ ਪੈਕ ਕਰਦਾ ਜਾਂ ਕਿੱਦਾਂ ਵੀ ਹੋ ਗਿਆ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਤੇ ਪੱਤਰਕਾਰ ਤੁਹਾਡੇ ਕੋਲ ਆਏ ਸੀ ਹਿਡਨ ਕੈਮਰਾ ਲਾ ਕੇ, ਕਿ ਤੁਹਾਨੂੰ ਪਤਾ ਹੀ ਤੁਹਾਡੀ ਵੀਡੀਓ ਬਣੀ ਸੀ?
ਹਾਂਜੀ, ਪੱਤਰਕਾਰ ਮੇਰੇ ਕੋਲ ਆਏ ਸੀ ਜੀ, ਮੈਨੂੰ ਘਰਦਿਆਂ ਨੇ ਉਠਾਇਆ। ਉਦੋਂ ਮੈਂ ਰਾਤ ਨੂੰ ਬਾਹਰ ਗਿਆ ਸੀ, ਨੀਂਦਾ ਸੀ, ਤੇ ਜਦੋਂ ਮੈਂ ਆਇਆ ਤੇ ਪੱਤਰਕਾਰ ਸਾਹਿਬ ਆਏ, ਤੇ ਮੈਂ ਆਫਿਸ ਬੈਠਾ ਸੀ, ਤੇ ਉਹ ਮੇਰੇ ਕੋਲ ਆ ਕੇ ਉਹਨਾਂ ਨੇ ਮੈਨੂੰ ਕੋਈ ਸਵਾਲ ਪੁੱਛੇ, ਤੇ ਮੈਂ ਗੱਲਾਂ ਗੱਲਾਂ 'ਚ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਹਿਤੀਆਂ ਹੋਣਗੀਆਂ, ਤੇ ਉਹਦੇ ਬਾਰੇ ਕੋਈ ਮੈਨੂੰ ਇਲਮ ਨਹੀਂ। ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ।
ਤੇ ਆਪਣੀ ਸਪਸ਼ਟੀਕਰਨ ਪੂਰਾ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਸਪਸ਼ਟੀਕਰਨ ਦੇਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਸਾਫ਼ ਸੁਥਰਾ ਕੰਮ ਕਰਦੇ ਹਾਂ, ਸਾਫ਼ ਸੁਥਰਾ ਕਰਾਂਗੇ, ਅੱਗੋਂ ਤੋਂ ਅਸੀਂ ਧਿਆਨ ਰੱਖ ਲਾਂਗੇ।
ਤੇ ਸਰ, ਜਿਹੜੇ ਤੁਹਾਡੇ ਵਰਕਰ ਆ, ਕੀ ਇਸ ਚੀਜ਼ ਦਾ ਪੂਰਾ ਧਿਆਨ ਰੱਖ ਰਹੇ ਹੋ?
ਅਸੀਂ ਵਰਕਰਾਂ ਨੂੰ ਪੂਰਾ ਕਹਿੰਦੇ ਹਾਂ ਵੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੋ, ਪੂਰੀ ਸਫਾਈ ਰੱਖੋ ਤੇ ਗਾਹਕ ਨੂੰ ਸਾਫ਼ ਸੁਥਰਾ ਸਮਾਨ ਦਿਓ। ਤੇ ਅਸੀਂ ਹੋਰ ਵੀ ਦੁਕਾਨਦਾਰਾਂ ਨੂੰ ਅਪੀਲ ਕਰਦੇ ਹਾਂ, ਤੁਸੀਂ ਵੀ ਇਸ ਸਾਫ਼ ਸਫਾਈ ਦਾ ਧਿਆਨ ਰੱਖੋ ਕਿ ਇਹੋ ਜਿਹੀ ਦਿੱਕਤ ਨਾ ਆਵੇ।
ਠੀਕ ਹੈ।